ਨਹੀਂ।
ਤੇਰੀ ਭਰਜਾਈ ਨੂੰ ਵੀ ਲਿਆਂਦਾ ਹੈ।
ਲੈ ਆਵਾਂਗੇ, ਲੈ ਆਵਾਂਗੇ, ਉਹ ਤਾਂ ਤੈਨੂੰ ਪਤਾ ਹੈ।
ਉਹਨੂੰ ਪਹਿਲਾਂ ਬੜਾ ਲੈ ਕੇ ਆਇਆ ਕਰਦੇ ਸੀ, ਹੁਣ ਨੀ ਲੈ ਕੇ ਆਂਦਾ।
ਨਾ ਆ ਗਿਆ ਮਿੱਠੇ ਪੋਚੇ ਮਾਰ ਕੇ ਆਦੀ ਭਾਬੀ ਮੂਰੇ।
ਉਹ ਕਾਨੂੰ ਆ ਗਿਆ ਮਿੱਠੇ ਮਾਰ ਕੇ, ਖੜਕਾ ਕੇ ਆਇਆ।
ਤੂੰ ਕਬੀਲਦਾਰੀ ਖੋਲਾ ਨਹੀਂ, ਘਰ ਚ ਅੱਧ ਚਾਹੀਦਾ ਮੈਨੂੰ ਤਾਂ, ਨਾਲੇ ਸਾਰਾ ਜ਼ਮੀਨ ਦਾ।
ਜਾ ਕੇ ਆਉਣੀ ਆ ਉਹਦੇ ਕੋਲ, ਕੁਛ ਨਹੀਂ ਹੁੰਦਾ, ਪਿਆਰ ਨਾਲ ਵੜਿਆ ਲੂੰਗੀ।
ਨਾ ਆ ਗਿਆ ਮਿੱਠੇ ਪੋਚੇ ਮਾਰ ਕੇ ਆਦੀ ਭਾਬੀ ਮੂਰੇ।
ਉਹ ਕਾਨੂੰ ਆ ਗਿਆ ਮਿੱਠੇ ਮਾਰ ਕੇ, ਖੜਕਾ ਕੇ ਆਇਆ।
ਪਤਾ ਹੀ ਆ ਮੈਨੂੰ, ਜ਼ਬਾਨ ਤਾਂ ਤੇਰੀ ਮੇਰੇ ਮੂਹਰੇ ਨਹੀਂ ਖੁੱਲੀ ਹੈਗੀ, ਬਾਅਦ ਚ ਮਗਰੋਂ ਤਾਂ ਤੂੰ ਕੀ ਬੋਲਿਆ ਹੋਏਗਾ ਮੈਨੂੰ ਪਤਾ ਹੀ ਆ।
ਉਹ ਖੜਕਾ ਕੇ ਆਇਆ, ਬੋਲਦਾ ਰਹਿ ਗਿਆ, ਤੂੰ ਕਹਿੰਦੀ ਚੁੱਪ ਕਰ ਜਾ।
ਤੂੰ ਫਿਰ ਉਹਨੂੰ ਮਿੱਠੇ ਪੋਚੇ ਮਾਰਦਾ ਸੀ ਤਾਂ ਹੀ ਚੁੱਪ ਕਰਾਇਆ ਸੀ ਵੇ।
ਖੜਕਾਉਂਦਾ ਸੀ, ਖੜਕਾਉਂਦਾ ਸੀ,
ਮੈਨੂੰ ਪਤਾ ਤੇਰਾ ਖੜਕਾਉਣ ਵਾਲੇ ਦਾ।
ਉਹ ਖੜਕਾਉਂਦਾ ਸੀ ਮੈਂ ਤਾਂ।
ਮੇਰੀ ਸੁਣ ਲੈ ਗੱਲ, ਜਿਹੜਾ ਇੱਕ ਮਾਰਦੀ ਆ ਨਾ ਰੋਬ ਮੇਰੇ ਤੇ ਕਿ ਸਾਰੇ ਘਰ ਦੀ ਜ਼ਿੰਮੇਵਾਰੀ ਮੇਰੇ ਹੱਥ 'ਚ ਆ, ਕਬੀਲਦਾਰੀ ਮੈਂ ਚਲਾਉਣੀ ਆ, ਜਦ ਇਹਦੇ ਤੋਂ ਕਬੀਲਦਾਰੀ ਖੋਲਾ ਨਹੀਂ, ਘਰ 'ਚ ਅੱਧ ਚਾਹੀਦਾ ਮੈਨੂੰ ਤਾਂ, ਨਾਲੇ ਸਾਰਾ ਜ਼ਮੀਨ ਦਾ।
ਹਾਂ ਹਾਂ।
ਮੈਂ ਇਹਦੇ ਨਾਲ ਇਕੱਠਿਆਂ ਨਹੀਂ ਰਹਿਣਾ ਹੁਣ।
ਓਏ ਤੂੰ ਬਾਹਲੀ ਟੈਨਸ਼ਨ ਨਾ ਲੈ, ਮੈਂ ਸਾਰੀ ਗੱਲ ਕਰਿਆ, ਮੈਂ ਬਹੁਤ ਗੁੱਸੇ 'ਚ ਬੋਲਿਆ ਉਹਨੂੰ, ਲੱਪੜ ਮਾਰਨ ਤੱਕ ਵੱਗਿਆ ਹੁੰਦਾ।
ਫੇਰ ਚੁੱਪ ਕਰ ਜਾ, ਚੁੱਪ ਕਰ ਜਾ। ਮੈਨੂੰ ਚੰਗੀ ਤਰ੍ਹਾਂ ਪਤਾ ਤੇਰਾ ਵੀ ਕਿ ਕਿੰਨੇ ਕੁ ਜੋਗਾ ਤੂੰ ਹੈਗਾ।
ਓਏ ਨਹੀਂ ਹੈਗਾ ਜਾਨ, ਟੈਨਸ਼ਨ ਕਿਉਂ ਲੈਨੀ ਐ?
ਆਪਦੇ ਨਾ ਭਾਈ ਨਾਲ ਗੱਲ ਕਰ ਲਾ, ਨਹੀਂ ਫਿਰ ਗੱਲ ਕਰਨੀ ਮੈਨੂੰ ਚੰਗੀ ਤਰ੍ਹਾਂ ਆਉਂਦੀ ਹੈਗੀ। ਉਹਨੂੰ ਸਮਝਾ ਦੇ ਕਿ ਸਾਨੂੰ ਘਰ 'ਚ ਅੱਧ ਚਾਹੀਦਾ, ਘਰ 'ਚ ਚਾਹੀਦੀ ਸੀ ਕੰਧ ਕਰੀ ਚਾਹੀਦੀ, ਆਪਦੀ ਰੋਟੀ ਪਾਣੀ ਜਿਵੇਂ ਮਰਜ਼ੀ ਅਲੱਗ ਕਰੀਏ।
ਓਏ ਲੋਕ ਕੀ ਕਹਿਣਗੇ, ਆਪਣੇ 4 ਦਿਨ ਵਿਆਹ ਨੂੰ ਹੋਏ ਨੇ, ਲੋਕ ਕਹਿਣਗੇ ਯਾਰ ਬਹੂ ਤੇਜ਼ ਹੈ, ਤਾਂ ਬਦਨਾਮੀ ਹੋ ਜੂਗੀ।
ਕਹੀ ਜਾਣ ਫਿਰ, ਕਹਿ ਦੀ ਕਿ ਹੈਗੀ ਆ ਤੇਜ਼। ਮੈਂ ਤਾਂ ਕਹਾਉਣ ਨੂੰ ਤਿਆਰ ਆ ਕਿ ਮੈਂ ਤੇਜ਼ ਆ, ਪਰ ਮੈਂ ਇਹਦੇ ਨਾਲ ਨਹੀਂ ਰਹਿਣਾ ਹੈਗਾ।
ਓਏ ਤੇ ਓਏ ਬਦਨਾਮੀ ਹੋ ਜੂ ਤੇਰੀ।
ਮੈਨੂੰ ਇਹ ਬਦਨਾਮੀ ਦਾ ਬਿਲਕੁਲ ਡਰ ਨਹੀਂ ਹੈਗਾ, ਕਿਉਂਕਿ ਨਾ ਤਾਂ ਲੋਕ ਖਾਣ ਨੂੰ ਦੇ ਕੇ ਜਾਂਦੇ ਨੇ, ਨਾ ਮੈਂ ਲੋਕਾਂ ਦੀ ਕਦੇ ਪਹਿਲਾਂ ਸੁਣਿਆ ਨਾ ਸੁਣਾ ਹੁਣ।
ਟੈਨਸ਼ਨ ਨਾ ਲੈ, ਸਾਰਾ ਕੁਝ ਹੋ ਜਾਊਗਾ।
ਮੈਂ ਤੈਨੂੰ ਲਾਸਟ ਵਾਰੀ ਕਹਿ ਰਹੀ ਹਾਂ ਕਿ ਆ ਕਰ ਲਾ ਦੇ ਭਾਈ ਨਾਲ ਗੱਲ ਕਿ ਜਾਂ ਤਾਂ ਇਹਨੂੰ ਸਮਝਾ ਲਓ ਜਾਂ ਸਾਨੂੰ ਅੱਧ ਦੇ ਕੇ ਸਾਨੂੰ ਅੱਡ ਕਰੋ, ਅਸੀਂ ਪੰਜ ਕਰੀਏ 50 ਕਰੀਏ।
ਬੁੱਗੇ ਕਰ ਲੂਆਂ ਮੈਂ, ਟੈਨਸ਼ਨ ਨਾ ਲੈ।
ਇਹ ਗੱਲ ਅੱਜ ਅੱਜ ਚ ਹੋ ਜਾਵੇ, ਨਹੀਂ ਫਿਰ ਤੈਨੂੰ ਇਹੀ ਪਤਾ ਲੱਗੂਗਾ ਕਿ ਮੈਂ ਪੇਕੇ ਬੈਠੀ ਹਾਂ, ਮੁੜ ਕੇ ਮੈਂ ਆਉਣਾ ਨਹੀਂ। ਆਪਦੇ ਭਾਬੀ ਦੇ ਹੱਥ ਦੀਆਂ ਪਕਾਈ, ਜਿਵੇਂ ਪਹਿਲਾਂ ਇਹਨਾਂ ਦਾ ਗੋਲਾ ਧੰਦਾ ਕਰਦਾ ਸੀ ਨਾ, ਉਵੇਂ ਨੌਕਰ ਲੱਗਿਆ ਰਿਹਾ ਇਹਨਾਂ ਦਾ।
ਉਹ ਨਹੀਂ ਲੱਗਦਾ ਯਾਰ, ਦੇਖੀ ਹੁਣ ਖੜਕਾ ਕੇ ਆਇਆ ਪੂਰੀ ਚੰਗੀ ਤਰ੍ਹਾਂ ਯਾਰ।
20-50 ਦੀ ਚੀਜ਼ ਲੈਣ ਦੀ ਵੀ ਇਹ ਮਹਾਰਾਣੀ ਤੋਂ ਇਜਾਜ਼ਤ ਲਈਏ।
ਉਹ ਚੱਲ ਉਹ ਐ ਕਹਿ ਰਹੀ ਸੀ, ਤੂੰ ਤਾਂ ਗੱਲ ਦਾ ਹੱਕ ਕਰ ਗਈ।
ਹਾਂ,
ਉਹ ਕਹਿੰਦੀ ਮੈਨੂੰ ਦੱਸ ਕੇ ਵਗ ਜਾਂਦੇ ਵੀ ਕਿੱਥੇ ਜਾਣਾ।
ਕਿਉਂ ਜਾਈਏ ਦੱਸ ਕੇ? ਨਾ ਅਸੀਂ ਜਵਾਕ ਆ, ਇਹਨੂੰ ਦੱਸ ਕੇ ਜਾਈਏ?
ਉਹ ਕਹਿੰਦੀ ਵੀ ਕੋਈ ਰਿਸ਼ਤੇਦਾਰ ਆ ਜਾਂਦਾ ਹੈ, ਭੈਣ ਭਾਈ ਆ ਜਾਂਦਾ ਸੀ, ਕੀ ਕਹਾਂਗੇ।
ਫੇਰ ਜੇ ਰਿਸ਼ਤੇਦਾਰ ਆ ਉਹ ਫੋਨ ਕਰ ਦੂਗਾ, ਕਹਿ ਦੂਗੀ ਵੀ ਭਾਈ ਪਾਸੇ ਗਏ ਨੇ ਜਾਂ ਕੋਈ ਸਮਾਨ ਲੈਣ ਗਏ ਨੇ। ਇਹਦੀ ਮੋਹਰ ਲਵਾਈਏ ਪਹਿਲਾਂ ਜਾਣ ਤੋਂ ਪਹਿਲਾਂ ਵੀ ਭਾਈ ਅਸੀਂ ਫਲਾਣੀ ਜਗ੍ਹਾ ਜਾਣਾ, ਵਗ ਜੀਏ।
ਉਹ ਕਹਿੰਦਾ ਦੱਸਣ ਨਾਲ ਫਰਕ ਪੈ ਜਾਂਦਾ ਹੈ।
ਹਾਂ ਨਾ, ਜਦੋਂ ਆਪ ਜਾਂਦੇ ਨੇ ਕਿਤੇ ਵੀ ਮੇਰੇ ਤੋਂ ਪੁੱਛ ਕੇ ਜਾਂਦੇ ਆ ਵੀ ਭਾਈ ਮੈਂ ਵਗ ਜਾ ਜਾਂ ਨਾ ਚਲੀ ਜਾਵਾਂ।
ਉਹ ਚੱਲ ਵੱਡੀ ਐ।
ਵੱਡੀ ਹੋਊ ਆਪਦੀ ਥਾਂ ਤੇ ਹੋਊਗੀ, ਵੱਡੇ ਵਾਲੇ ਲੱਛਣ ਰੱਖੇ, ਨਾਲੇ ਹਲੇ ਵੀ ਮੇਰ ਲੈਣੋਂ ਹਟਦਾ ਨਹੀਂ ਉਹਦੀ।
ਉਹ ਕਾਹਨੂੰ ਮੇਰ ਲੈਣਾ, ਮੈਂ ਤਾਂ ਤੇਰੀ ਲੈਣਾ ਬੁੱਗੇ, ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ।
ਜਾ ਕੇ ਆਪਦੇ ਭਾਈ ਨਾਲ ਗੱਲ ਕਰ ਲਾ, ਠੀਕ ਹੈ ਨਾ? ਉਹਦੇ ਨਾਲ ਗੱਲ ਕਰ ਲਵੇ, ਸਾਨੂੰ ਅੱਧ ਚਾਹੀਦਾ ਜ਼ਮੀਨ 'ਚ ਵੀ ਘਰ 'ਚ ਵੀ, ਤੇ ਜਿਹੜੀ ਕਬੀਲਦਾਰੀ ਅੱਧੋ ਅੱਧੀ ਵੰਡੋ ਜਾ ਕੇ।
ਚੱਲ ਕੋਈ ਨਾ, ਮੈਂ ਕਰ ਲੂੰਗਾ ਗੱਲ।
ਗੱਲ ਕਰਕੇ ਮੈਨੂੰ ਦੱਸ ਵੀ ਤੇਰਾ ਭਾਈ ਕਹਿੰਦਾ ਕੀ ਹੈ, ਨਹੀਂ ਮੈਂ ਆਪਦੇ ਡੈਡੀ ਨਾਲ ਆਪ ਗੱਲ ਕਰੂੰਗੀ ਹੁਣ।
ਚੱਲ ਮੈਂ ਗੱਲ ਕਰਕੇ ਆਉਣਾ, ਤੂੰ ਟੈਨਸ਼ਨ ਨਾ ਲੈ। ਪਹਿਲਾਂ ਮੂੰਹ ਨੂੰ ਸਹੀ ਤਾਂ ਕਰ ਲੈ, ਕਰ ਲੂੰਗਾ ਗੱਲ। ਮੈਨੂੰ ਸਹੀ ਮੈਨੂੰ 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 ਤਰੀਕੇ ਨਾਲ ਭੇਜ ਦੇ, ਸਹੀ ਹੋ ਜਾ ਤੂੰ, ਮੈਂ ਜਾਣਾ।
ਪਹਿਲਾਂ ਗੱਲ ਕਰਕੇ ਆ, ਫੇਰ ਹੀ ਮੇਰਾ ਮੂਡ ਤੇ ਮੂੰਹ ਸਹੀ ਹੋਊਗਾ। ਮੈਂ ਚੰਗੀ ਭਲੀ ਆ, ਜਾ ਕੇ ਗੱਲ ਕਰਕੇ ਮੈਨੂੰ ਗੁੱਡ ਨਿਊਜ਼ ਦੇ ਦੇ।
ਹਾਂ ਬਸ ਠੀਕ ਹੈ, ਚੰਗਾ ਚੰਗਾ ਚੰਗਾ, ਮੈਂ ਕਰਕੇ ਆਉਣਾ ਗੱਲ।
ਪਤਾ ਨਹੀਂ ਬੇਕਰਤੂਤਾ ਕੋਈ ਗੱਲ ਕਰੂਗਾ ਜਾਂ ਨਾ, ਉਮੀਦ ਤਾਂ ਮੈਨੂੰ ਇਹ ਤੋਂ ਹੈ ਨਹੀਂ ਕਿ ਇਹ ਗੱਲ ਕਰੂਗਾ। ਕੋਈ ਨਹੀਂ, ਇੱਕ ਵਾਰੀ ਦੇਖਣ ਦੇ, ਜੇ ਇਹਨੇ ਕੋਈ ਗੱਲ ਨਾ ਕਰੀ ਨਾ, ਗੱਲ ਤਾਂ ਫਿਰ ਮੈਂ ਕਰੂੰਗੀ।
ਉਹ ਇਹਨਾਂ ਨੂੰ ਤਾਂ ਐ ਨਹੀਂ ਵੀ ਅਸੀਂ ਕੱਖੇ ਕੱਢ ਦਈਏ ਚੱਲ ਬਾੜੀ ਚੋਂ ਹੈਂ।
ਕੀ ਲੱਗਿਆ ਕਰਨ ਬਾਈ?
ਉਹ ਮੈਂ ਤਾਂ ਕੱਖ ਜੇ ਕੱਢ ਰਿਹਾ।
ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀ, ਗੱਲ ਜੀ ਕਰਨੀ ਸੀ ਯਾਰ ਇੱਕ।
ਗੱਲ ਕੀ ਕਰਨੀ ਐ, ਦੱਸ।
ਸੁਣੇਗਾ ਜੇ ਫੇਰ ਹੀ ਐ।
ਉਹ ਦੱਸ ਤਾਂ ਸਹੀ।
ਮੈਂ ਤੈਨੂੰ ਐਂ ਕਹਿੰਦਾ, ਪਾਣੀ ਸਿਰ ਤੋਂ ਉੱਪਰ ਲੰਘ ਗਿਆ ਆਪਣਾ, ਜੇ ਜਲੂਸ ਨਿਕਲ ਗਿਆ ਫਿਰ ਕੋਈ ਫਾਇਦਾ ਨਹੀਂ। ਆਪਾਂ ਗੱਲ ਮੰਨ ਲਈਏ।
ਬੁਝਾਰਤਾਂ ਜੀਆਂ ਕੀ ਪਾਉਣਾ ਯਾਰ, ਤੂੰ ਸਿੱਧਾ ਦੱਸ ਵੀ ਆਹ ਗੱਲ ਐ।
ਯਾਰ ਉਹ ਅੜੀ ਬੈਠੀ ਐ, ਕਹਿੰਦੀ ਮੈਂ ਤਾਂ ਅੱਡ ਹੋਣਾ।
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਓਏ, ਇਹੀਆਂ ਜਿਹੀਆਂ ਗੱਲਾਂ ਕਰਦੇ ਹੋ? ਅਜੇ 6 ਮਹੀਨੇ ਦਾ ਹੋਏ ਨਹੀਂ ਵਿਆਹ ਨੂੰ, ਹੈਂ।
ਓਏ ਮੈਂ ਥੋੜੀ ਕਹਿਣਾ ਯਾਰ, ਉਹ ਅੜੀ ਬੈਠੀ ਆ, ਹੁਣ ਮੈਂ ਦੱਸ ਕੀ ਕਰਾਂ। ਕਹਿੰਦੀ ਨਹੀਂ ਮੈਂ ਤਾਂ ਮੇਰੇ ਪੇਕੇ ਜਾਨੀ ਆ।
ਉਹ ਅਜੇ 6 ਮਹੀਨੇ ਨਹੀਂ ਹੋਏ ਵਿਆਹ ਨੂੰ, ਲੋਕ ਗੱਲਾਂ ਨਹੀਂ ਕਰਨਗੇ ਵੀ ਆਹ 6 ਮਹੀਨਿਆਂ 'ਚ ਹੀ ਅੱਡੋ ਪਾਟ ਹੋ ਗਏ, ਘਰ ਪਾੜ ਜਾਣਗੇ।
ਓਏ ਮੈਂ ਤਾਂ ਬਥੇਰਾ ਸਮਝਾਇਆ, ਉਹ ਮੇਰੇ ਵਾਲੀ ਭਰਜਾਈ ਦੇ ਪੰਗੇ ਬੀਜੇ ਨੇ ਅੱਜ ਸਾਰੇ। ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀ, ਪਹਿਲਾਂ ਮੈਂ ਸਮਝਾ ਦਿੰਦਾ ਸੀ। ਉਹ ਮੈਂ ਕਿਤੇ ਉਹ ਤੋਂ ਪੈਸੇ ਲੈ ਗਿਆ ਥੋੜ੍ਹੇ ਜਿਹੇ ਫੜ ਕੇ, ਉਹਨੂੰ ਦਵਾਣੇ ਹੋਣੇ, ਥੋੜ੍ਹਾ ਜਿਹਾ ਸਮਾਨ ਦਵਾਉਣਾ ਸੀਗਾ ਚੱਲ। ਤੇ ਜਦੋਂ ਉਹਦੇ ਗੇਟਾਂ 'ਚ ਵੜੇ, ਕਹਿੰਦੀ ਮੈਥੋਂ ਪੁੱਛ ਕੇ ਨਹੀਂ ਗਏ।
ਉਹ ਚੱਲ ਐ ਮਾੜਾ ਜਿਹਾ ਦੱਸ ਕੇ ਵਗ ਜਾਂਦੇ, ਇੰਨੇ ਨਾਲ ਦੱਸ ਕੀ ਹੁੰਦਾ ਸੀ, ਹੈਂ।
ਉਹ ਮੈਂ ਤਾਂ ਸਾਰਾ ਕੁਝ ਦੱਸ ਕੇ ਜਾਨਾ, ਹੁਣ ਉਹ ਨਹੀਂ ਮੰਨਦੀ ਯਾਰ। ਆਪਾਂ ਨੂੰ ਕੋਈ ਬੰਦਾ, ਜੇ ਕੋਈ ਬੰਦਾ ਘਰ 'ਚ ਮਾੜਾ ਹੋਵੇ, ਉਹਦੇ ਨਾਲ ਕੱਟਣਾ ਵੀ ਪੈਂਦਾ ਹੈ। ਹੁਣ ਵਿਆਹ ਕੋਈ ਰੋਜ਼ ਕੋਈ ਭੈਣ ਦਾ ਕੋਈ ਗੁੱਡੇ ਦਾ ਵਿਆਹ ਵੀ ਕਰ ਦਾਂਗੇ।
ਚੱਲ ਕੋਈ ਨਹੀਂ,
ਲੋਕ ਆਪਾਂ ਨੂੰ ਮਾੜਾ ਕਹਿਣਗੇ, ਪਤਾ ਨਹੀਂ ਇਹਨਾਂ ਦੀ ਬਹੂ ਮਾੜੀ, ਇਹਨਾਂ ਦਾ ਮੁੰਡਾ ਮਾੜਾ, ਕੀ ਕੀ ਗੱਲਾਂ ਹੋਣਗੀਆਂ। ਮੈਂ ਤਾਂ ਬਥੇਰੇ ਕਰਦਾ, ਹੁਣ ਐਡਾ ਬੜਾ ਜਲੂਸ ਨਿਕਲ ਗਿਆ ਯਾਰ।
ਚੱਲ ਕੋਈ ਨਹੀਂ, ਸੋਚਦਾ ਮੈਂ ਕੁਛ, ਦੱਸਦਾ ਤੈਨੂੰ।
ਤੂੰ ਸਮਝਾ ਕੇ ਦੇਖ ਲਈ ਮਾੜਾ ਮੋਟਾ, ਜੇ ਭਾਈ ਸਮਝਾਵੇਂ।
ਚੱਲ ਮੈਂ ਸਮਝਾਊਂਗਾ ਪਹਿਲਾਂ ਤਾਂ, ਜੇ ਸਮਝ ਜੇ।
ਤੂੰ ਜਾਇਆ ਮਾੜਾ ਜਿਹਾ, ਤੂੰ ਉਹਦੇ ਬਾੜਿਆ ਬੁੱਥ 'ਚ ਯਾਰ। ਨਹੀਂ ਵੀਰ ਬਣ ਕੇ ਮੇਥੋਂ ਕੋਈ ਨੁਕਸਾਨ ਹੋ ਜਾਊਗਾ, ਨਹੀਂ ਮੈਂ ਆਪ ਮਰ ਜੂਗਾ। ਮੈਂ ਕਿਸੇ ਨੂੰ ਮਾਰ ਤਾਂ ਸਕਦਾ ਨਹੀਂ, ਮੈਂ ਆਪ ਹੀ ਮਰ ਜੂਗਾ। ਇਹਨੂੰ ਕਹਿੰਦੇ ਹੋ ਨਹੀਂ ਕਿਤੇ ਸਿਰ ਤੇ ਹੋਏਗੀ ਅੱਡ।
ਚੱਲ ਕੋਈ ਨਹੀਂ, ਮੈਂ ਆਉਣਾ, ਚੱਲ ਘਰੀ।
ਤੂੰ ਜਾਇਆ, ਮੈਂ ਤਾਂ ਉਰੀ ਬੈਠਿਆ, ਮੈਂ ਕਰ ਲੂੰ ਆਪੇ।
ਚੱਲ ਕੱਖ ਜੇ ਕੱਢ ਦੇ ਫਿਰ।
ਕੱਢਦਾ ਮੈਂ, ਤੂੰ ਜਾਇਆ। ਨਾਲੇ ਉਹਨੂੰ ਸਮਝਾ ਦੇ, ਨਾਲੇ ਉਹਨੂੰ ਸਮਝਾ ਦੇ। ਇੱਕ ਵਾਰੀ ਜਾਇਆ, ਜੇ ਹੋਊਗਾ ਭਾਈ, ਨਹੀਂ ਫਿਰ ਜਿਵੇਂ ਲੋਕ ਕਰਦੇ ਨੇ ਫਿਰ ਉਹ ਤਾਂ ਕਰਨਾ ਪਊਗਾ, ਉਹ ਤਾਂ ਲਾਸਟ ਹਥਿਆਰ ਹੈਗੀ ਹੈ।
ਉਹ ਮੈਂ ਤਾਂ ਕਹਿਣਾ ਹਲੇ ਕੀ ਹੋ ਰਿਹਾ ਅੱਡ ਹੋਣ ਨੂੰ ਹਜੇ।
ਤੂੰ ਮੂੰਹ ਮੱਥੇ ਤਾਂ ਲੱਗ ਜਾ ਇਹਨਾਂ ਦੇ ਦੋਨਾਂ ਦੇ ਵੀ ਚਾਹੁੰਦੀਆਂ ਕੀ ਹੋ, ਕਿਉਂ ਸਾਨੂੰ ਮਾਰਦੀਆਂ ਹੋ?
ਚੱਲ ਚੱਲ ਠੀਕ ਆ, ਕੋਈ ਨਹੀਂ, ਮੈਂ ਕਰ ਦੂੰਗਾ ਗੱਲ।
ਊਂ ਸਪਰੇਅ ਪਾ ਦੋ ਕਹਿੰਦੇ ਮੇਰੇ ਸਾਲਿਓ, ਮਾਰ ਦੋ ਸਾਨੂੰ, ਲੋੜ ਹੀ ਨਹੀਂ ਅੱਡ ਹੋਣ ਦੀ।
ਹਾਏ ਹਾਏ, ਜੇ ਮੈਂ ਉੱਥੇ ਮੰਜਾ ਡਾਹ ਲਿਆ ਫਿਰ ਬੁੱਲ ਕੱਢੀ ਜਾਊਗੀ।
ਨਾ ਐ ਅੱਡੋ ਅੱਡ ਜੇ ਬੈਠੇ ਹੋ, ਕੀ ਗੱਲ ਇਕੱਠੀਆਂ ਨਹੀਂ ਬੈਠ ਸਕਦੀਆਂ ਤੁਸੀਂ?
ਪੁੱਛ ਲਓ ਉਹਨੂੰ, ਉਹ ਕਿੱਥੇ ਬਹਿੰਦੀ ਹੈ ਮੇਰੇ ਨਾਲ। ਉਹ ਤਾਂ ਕਹਿੰਦੀ ਮੈਂ ਤਾਂ ਟਰੱਕ ਭਰ ਕੇ ਦਾਜ ਫਲਾਣਾ ਤਿਕੜਾ, ਤਾਕੜੇ ਘਰ ਦੀ ਧੀ।
ਉਹ ਨਾਲੇ ਉਹ ਰਾਹੁਲ ਕੀ ਕਹਿ ਰਿਹਾ ਸੀ?
ਕੀ ਹੋ ਗਿਆ?
ਮੈਨੂੰ ਕੀ ਪਤਾ, ਅੱਡ ਹੋਣ ਦੀਆਂ ਗੱਲਾਂ ਕਰੀ ਜਾਂਦਾ।
ਕਾਹਤੋਂ?
ਹੁਣ ਮੈਨੂੰ ਕੀ ਪਤਾ, ਤੈਂ ਕਿਹਾ ਹੋਣਾ ਕੁਛ।
ਲੈ ਹੁਣ ਤੈਂ ਗੱਲ ਤਾਂ ਸੁਣੀ ਹੋਊ, ਤੈਨੂੰ ਦੱਸਿਆ ਤੇ ਹੋਊ ਉਹਨੇ ਕੁਛ।
ਉਹਦਾ ਐਂ ਕਹਿੰਦਾ ਸੀ, ਕਹਿੰਦਾ ਅਸੀਂ ਸਮਾਨ ਜਾ ਲੈਣ ਗਏ ਤੇ ਕਹਿੰਦਾ ਉੱਥੇ ਹੀ ਘੇਰ ਲਏ ਅਸੀਂ ਦੋਏ।
ਹਾਂ, ਮੇਰੀ ਗੱਲ ਸੁਣ, ਰਾਹੁਲ ਮੇਰੇ ਕੋਲ ਆ ਕੇ ਕਹਿੰਦਾ ਭਾਬੀ ਮੈਨੂੰ 5000 ਰੁਪਈਆ ਦੇ ਦੇ।
ਹੂੰ।
ਮੈਂ ਕਿਹਾ ਚੱਲ ਕੋਈ ਨਾ ਲੈ ਜਾ, ਮੈਂ ਕਿਹਾ ਚੱਲ ਕੋਈ ਕੰਮ ਹੁੰਦਾ ਹੈ ਜਵਾਕਾਂ ਨੂੰ।
ਹੂੰ।
ਮੈਂ ਦੇਤਾ। ਮੈਂ ਤਾਂ ਕਮਰੇ 'ਚ ਪਈ ਆਂ ਸੁੱਤੀ, ਆਪ ਚੁੱਪ ਕਰਕੇ ਵਗ ਗਏ।
ਹੂੰ।
ਮੈਂ ਜਦੋਂ ਉੱਠ ਕੇ ਆਈ, ਮੈਂ ਆਲੇ ਦੁਆਲੇ ਦੇਖਿਆ ਕੋਈ ਵੀ ਨਾ। ਮੈਂ ਉਧਰੋਂ ਹੀ ਆਉਂਦੇ ਤੇ ਮੈਂ ਜਾਂਦੀ ਤੀ, ਮੈਂ ਤਾਂ ਇਹੀ ਪੁੱਛਿਆ ਤੀ ਵੀ ਤੂੰ ਕੀ ਕਰਨ ਗਿਆ ਤੀ, ਵੀ ਤੂੰ ਦੱਸ ਕੇ ਤਾਂ ਵਗ ਜਾਂਦਾ, ਵੀ ਆਪਣੇ ਘਰ ਦੀ ਰੀਤ ਹੈ ਵੀ ਸਾਰੇ ਆਪਾਂ ਇੱਕ ਦੂਜੇ ਨੂੰ ਦੱਸ ਕੇ ਜਾਂਦੇ ਆ ਵੀ ਆਹ ਕੰਮ ਜਾਂਦੇ ਆ, ਵੀ ਤੂੰ ਦੱਸ ਕੇ ਤਾਂ ਵਗ ਜਾਂਦਾ। ਇੰਨੇ 'ਚ ਹੀ ਭਾਈ ਹਰਖ ਗਿਆ ਹੋਊਗਾ। ਹੁਣ ਮੈਂ ਇੰਨੀ ਮਾੜੀ ਲੱਗਣ ਲੱਗ ਗਈ, ਮੈਂ ਤਾਂ ਉਹਦੇ ਮਾਮਾ ਵਾਂਗੂ ਉਹਨੂੰ ਪਾਲਿਆ।
ਉਹ ਮੈਂ ਤਾਂ ਉੱਥੇ ਬਾੜੀ 'ਚ ਕੱਖ ਜੇ ਕੱਢੀ ਜਾਂਦਾ ਸੀ, ਉੱਥੇ ਜਾ ਵਗ ਗਿਆ ਉਹ। ਕਹਿੰਦਾ ਬਾਈ ਮੇਰੇ ਨਾਲ ਭਰਜਾਈ ਲੜ ਪਈ, ਕਹਿੰਦਾ ਨਹੀਂ ਮੈਂ ਮਰੂੰਗਾ ਨਹੀਂ।
ਲੈ ਮੈਂ ਤਾਂ ਆਹੀ ਕਿਹਾ ਤੀ, ਲੈ ਦੱਸ ਇਹ 'ਚ ਦੱਸ ਦੇ ਕੀ ਲੜਾਈ ਹੋ ਗਈ।
ਕਹਿੰਦਾ ਨਹੀਂ ਮੈਂ ਤਾਂ ਮਰੂੰਗਾ ਨਹੀਂ, ਅੱਡ ਕਰ।
ਆ ਜਾ ਕਰਦਿਆਂ ਕਿ ਤੈਨੂੰ ਅੱਡ ਦੋ ਮਾਰਦਾ ਥਾਪੜੇ ਮੂੰਹ ਤੇ, ਐ ਕਿਵੇਂ ਬੋਲ ਜੂ ਉਹ ਆਪਣੇ ਮੂਹਰੇ?
ਉਹ ਹੁਣ ਬਰਾਬਰ ਦਾ ਉਹ ਥਾਪੜੇ ਮਾਰਦਾ ਚੰਗਾ ਲੱਗਦਾ ਮੈਂ?
ਆਪਾਂ ਨੂੰ ਤਾਂ ਉਹ ਸਾਰੀ ਉਮਰ ਜਵਾਕ ਲੱਗੂਗਾ, ਤੇਰਾ ਭਾਈ ਆ ਛੋਟਾ।
ਓਏ ਉਹੀ ਤਾਂ ਮੈਂ ਸਮਝਾਉਂਦਾ ਸੀ ਉਹਨੂੰ, ਉਹ ਮਹਾ ਦੁਨੀਆ ਕੀ ਕਹੂ, ਲੋਕ ਕੀ ਕਹਿਣਗੇ।
ਹਾਂ, 3 ਮਹੀਨੇ ਹਜੇ ਵਿਆਹ ਨੂੰ ਹੋਏ ਨੇ, ਲੋਕ ਕਹਿਣਗੇ 6 ਮਹੀਨੇ ਵੀ ਨਹੀਂ ਇਹਨਾਂ ਨੇ ਤਾਂ ਪੂਰ ਚੜਾਏ, ਪਤਾ ਨਹੀਂ ਕਈਆਂ ਜੀਆਂ ਨੇ। ਮੇਰੇ ਬਾਰੇ ਤਾਂ ਭਾਈ ਜਾਣਦਾ ਹੀ ਆ ਵੀ ਬੇੜਾ, ਪੁੱਛ ਲਈ ਕਿਸੇ ਤੋਂ।
ਹੁਣ ਮੈਂ ਦੱਸ ਕੀ ਕਰਾਂ, ਉਹਦਾ ਕਹਿੰਦਾ ਮੈਂ ਤਾਂ ਅੱਡ ਹੋਊ।
ਹੁਣ ਆਓ ਬੈਠੀ ਐ ਤੜਕੇ ਦੀ ਰੀਲਾਂ ਬਣਾਉਣ ਲੱਗੀ ਹੋਈ ਐ। ਹੁਣ ਦੱਸ ਮੈਂ ਕੀ ਜਿਹੜੇ ਖੂਹ 'ਚ ਡਿੱਗਾ, ਕੰਮ ਦਾ ਡੱਕਾ ਨਹੀਂ ਤੋੜਦੀ। ਮੈਂ ਕਿਹੜਾ ਭਾਈ ਕੱਲੀ ਬੰਨੀ ਹੋਈ ਆ ਫਿਰ? ਫਿਰ ਐ ਤਾਂ ਮੈਂ ਤੈਨੂੰ ਕਹਿ ਦਿੰਨੀ ਆ, ਤੂੰ ਕਹਿ ਦੇ ਜਾ ਕੇ ਵੀ ਮੈਂ ਤਾਂ ਮਰਦਾ। ਮੈਂ ਕਦੇ ਕਿਹਾ ਤੁਹਾਨੂੰ ਵੀ ਜੀ ਉਹ ਕੰਮ ਨਹੀਂ ਕਰਦੀ? ਮੈਂ ਕਦੇ ਤੁਹਾਨੂੰ ਕਿਹਾ? ਮੈਂ ਚੁੱਪ ਕਰਕੇ ਕਰੀ ਜਾਨੀ ਆ, ਸਵੇਰ ਦਾ ਵੀ ਸ਼ਾਮ ਦਾ ਵੀ, ਵੀ ਚੱਲ ਘਰੇ ਟਕਿਆਓ ਰਹੇ। ਲੈ ਰਾਹੁਲ ਇਹੋ ਜਿਹੀਆਂ ਗੱਲਾਂ ਕਰਦਾ ਹੈਗਾ।
ਉਹ ਤੂੰ ਸਮਝਾ ਦੀ ਉਹਨੂੰ ਰਾਹੁਲ ਨੂੰ।
ਕਿਹਨੂੰ? ਮੇਰੇ ਲਵੇ ਭੇਜਦੀ ਅੰਦਰ ਭਾਈ, ਜੇ ਆ ਜਾਊਗਾ। ਉਹ ਤਾਂ ਮੇਰੇ ਕਮਰੇ 'ਚ ਵੀ ਨਹੀਂ ਜਰਦੀ, ਉਹਨੂੰ ਵੜਨ ਨਹੀਂ ਦਿੰਦੀ ਮੇਰੇ ਕੋਲੇ। ਉਹ ਤਾਂ ਗਲਤ ਸਮਝਦੀ ਆ ਸਾਨੂੰ।
ਚੱਲ ਕੋਈ ਨਹੀਂ, ਮੈਂ ਕਹੂੰਗਾ ਉਹ ਮਿਲ ਜੂਗਾ। ਤੂੰ ਮਾੜਾ ਜਿਹਾ ਸਮਝਾ ਦੀ ਯਾਰ, ਕਹਦੇ ਕੀ ਪਿਆ ਅੱਡ ਹੋਣ ਚ, ਕਹਦੇ ਅੱਡ ਤਾਂ ਜਦ ਮਰਜ਼ੀ ਹੋ ਜਾ।
ਅੱਡ ਤਾਂ ਜਦੋਂ ਮਰਜ਼ੀ ਹੋ ਜਾ, ਪਰ ਕਰਦੀ ਨਹੀਂ ਅੱਡ ਮੈਂ।
ਹਾਂ ਕਹਦੇ।
ਜ਼ਮੀਨ ਤੇਰੇ ਨਾਂ ਹੈ ਸਾਰੀ, ਬਾਪੂ ਕਰਾ ਗਿਆ ਤੀ ਵੀ ਇਹ ਨਿਆਣਾ ਹੈ, ਵੀ ਤੂੰ ਆਪਦੇ ਨਾਂ ਰੱਖੀ, ਵੀ ਜਦੋਂ ਇਹ ਵੱਡਾ ਹੋ ਗਿਆ ਕੋਈ ਨਾ ਉਦੋਂ ਤੂੰ ਇਹਦੇ ਨਾਂ ਕਰਾ ਦੀ। ਜਦੋਂ ਪੁੰਨੇ ਵਿੱਚ ਹੋਈ ਹੋਈ ਹੈ ਜ਼ਮੀਨ, ਉਹਦੇ ਨਾਲ ਉਹਨਾਂ ਚਿਰ ਚੜਦੀ ਨਹੀਂ ਜਿੰਨਾ ਚਿਰ ਤੂੰ ਅੰਗੂਠਾ ਨਹੀਂ ਲਾਉਂਦਾ। ਜ਼ਮੀਨ ਮੈਂ ਉਹਨਾਂ ਚਿਰ ਨਹੀਂ ਕਰਾਉਣ ਦਿੰਦੀ ਜਿੰਨਾ ਚਿਰ ਉਹਦੀ ਤੀਵੀਂ ਸਿੱਧੀ ਨਹੀਂ ਹੁੰਦੀ। ਮੈਂ ਨਹੀਂ ਕਰਾਉਣ ਦਿੰਦੀ, ਉਹ ਤਾਂ ਵੇਚ ਕੇ ਖਾ ਜੂਗੀ, ਉਹ ਕਿੱਥੇ ਜਾਊਗਾ?
ਉਹ ਚੱਲ ਕੋਈ ਨਹੀਂ, ਆਪਾਂ ਕਿਹੜਾ ਅੱਡ ਕਰਕੇ ਰਾਜੀ ਆ। ਮੈਂ ਤੂੰ ਸਮਝਾ ਦੀ ਮਾੜਾ ਜਿਹਾ ਉਹਨੂੰ, ਕਹਦੇ ਐ ਨਹੀਂ ਕਰਦੇ ਹੁੰਦੇ, ਇਕੱਠ ਇਕੱਠੇ ਹੁੰਦਾ।
ਕਦੇ ਕਦੇ ਉਹਨੇ ਐ ਕਿਹਾ ਵੀ ਦੀਦੀ ਚੱਲ ਸਾਡੇ ਨਾਲ ਬਾਜ਼ਾਰ ਵਗ ਚੱਲ, ਤੂੰ ਵੀ ਸੂਟ ਲਿਆ। ਕਦੇ ਉਹਨੇ ਮੈਨੂੰ ਜਠਾਣੀ ਮੰਨਿਆ ਹੀ ਨਹੀਂ ਆਪਦੀ।
ਚੱਲ ਕੋਈ ਨਾ, ਤੂੰ ਸਮਾਨ ਲਿਆਉਣਾ ਹੁੰਦਾ।
ਮੈਂ ਤਾਂ ਜੀ ਚੁੱਪ ਹੀ ਆ, ਮੈਂ ਤਾਂ ਕੁਛ ਨਹੀਂ ਕਹਿੰਦੀ। ਕੋਈ ਨਾ ਆ ਜਾਣ ਦੇ ਰਾਹੁਲ ਨੂੰ, ਭੇਜਦੀ ਮੇਰੇ ਕਮਰੇ 'ਚ ਕੋਈ ਨਾ, ਜੇ ਮੈਂ ਕਮਰੇ 'ਚ ਹੋਈ ਤਾਂ ਕਮਰੇ 'ਚ, ਰਸੋਈ 'ਚ ਹੋਈ ਤਾਂ ਰਸੋਈ 'ਚ ਭੇਜਦੀ। ਭਾਈ ਮੈਂ ਸਮਝਾ ਦੂੰ, ਗਲਤੀ ਮੰਨ ਲੂੰ, ਹੋਰ ਕੀ ਆ ਭਾਈ, ਮੈਂ ਨੀਵੀਂ ਹੋ ਜੂ। ਮੈਂ ਤਾਂ ਕੁਛ ਕਿਹਾ ਤਾਂ ਹੈ ਨਹੀਂਗਾ।
ਚੱਲ ਠੀਕ ਆ, ਮਾੜਾ ਜਿਹਾ ਸਮਝਾ ਦੀ ਇਹਨੂੰ, ਕਹਦੇ ਕੀ ਕੀ।
ਚਾਹ ਦੇ ਮੈਂ ਬਣਾ ਕੇ?
ਨਾ, ਚਾਹ ਨਹੀਂ ਪੀਣੀ।
ਹੋਰ ਕਿੱਥੇ ਜਾਂਦੇ ਹੋ ਹੁਣ?
ਤੇਜ਼ਾਬ ਜਿਹਾ ਬਣਿਆ ਪਿਆ, ਮੈਂ ਤਾਂ ਕੱਖ ਕੱਢ ਰਿਹਾ ਸੀ ਉੱਥੇ ਬਾਗਲ 'ਚ।
ਅੱਛਾ, ਚਲ ਕੱਢ ਲਓ ਫਿਰ, ਕੋਈ ਨਾ, ਜੇ ਉੱਥੇ ਕਹਿੰਦੇ ਉੱਥੇ ਲਿਆ ਦੂੰ ਬਣਾ ਕੇ ਮੈਂ ਤਾਂ ਚਾਹ।
ਹੋਰ। ਚੱਲ ਕੋਈ ਨਹੀਂ, ਚਾਹ ਨੂੰ ਤਾਂ ਕੀ ਹੈ।
ਠੀਕ ਹੈ। ਲੈ ਜੇ ਮੈਂ ਇਹਦੇ ਸਾਹਮਣੇ ਐਂ ਕਹਿ ਦਿੰਦੀ ਵੀ ਹਾਂ ਮੈਂ ਲੜੀ ਤੀ, ਇਹ ਤਾਂ ਮੇਰੀ ਚਾਰ ਮਾਰਦਾ ਗੁੱਤਨੀ 'ਚ। ਮੈਂ ਤਾਂ ਐਂ ਕਹਿਤਾ ਵੀ ਮੁੱਕਰੀ ਗਈ, ਵੀ ਮੈਂ ਤਾਂ ਕੁਛ ਕਿਹਾ ਹੀ ਨਹੀਂ ਉਹਨੂੰ। ਉਹਨੂੰ ਆਉਣ ਦੇ ਤਾਂ ਸਹੀ ਕਮਰੇ 'ਚ, ਮੈਂ ਆਪੇ ਮਨਾ ਲੂੰ ਉਹਨੂੰ ਪਿਆਰ ਨਾਲ। ਐਂ ਤਾਂ ਬਥੇਰਾ ਕਰਦਾ ਮੇਰਾ, ਆਹ ਡੈਣ ਤੋਂ ਡਰਦਾ। ਦੇਖਦੀ ਆ, ਜਾ ਕੇ ਆਉਣੀ ਆ ਉਹਦੇ ਕੋਲ, ਕੁਛ ਨਹੀਂ ਹੁੰਦਾ, ਪਿਆਰ ਨਾਲ ਵੜਿਆ ਲੂੰਗੀ। ਜੇ ਇਹ ਵੜਿਆ ਕੇ ਉਹਨੂੰ ਲੈ ਗਈ ਅੱਡ ਕਰਾ ਕੇ, ਹੈਂ ਇਹਨੂੰ ਪਤਾ ਲੱਗ ਗਿਆ, ਮੇਰੇ ਹੱਥੋਂ ਤਾਂ ਦੋਨੇ ਜਾਣਗੇ। ਨਾਲ ਜੇ ਰਾਹੁਲ ਨੂੰ ਤਾਂ ਮੈਂ ਪਿਆਰ ਨਾਲ ਮਨਾ ਹੀ ਲਊ, ਪਹਿਲਾਂ ਇਹਨੂੰ ਮਨਾ ਲਾਂ ਪਿਆਰ ਨਾਲ। ਚੱਲ ਕਰਦੀ ਆ ਗੱਲ, ਉਹ ਬੈਠੀ ਆ, ਰੀਲਾਂ ਬਣਾਈ ਜਾਂਦੀ ਆ ਕੰਜਰੀ ਚ। ਸ਼ੈਰੀ।
ਉੱਤੇ ਜਾਣਾ ਵਾ?
ਉੱਤੇ ਨਹੀਂ ਜਾਣਾ ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਆ।
ਉੱਤੇ?
ਕੀ ਕਰਦੀ ਸੀ?
ਕੁਛ ਨਹੀਂ, ਮੈਂ ਤਾਂ ਸਟੋਰੀ ਜੀ ਪਾਈ ਜਾਂਦੀ ਸੀ।
ਹੋਰ ਘਰੋਂ ਫੋਨ ਆਇਆ ਉਹ ਠੀਕ ਨੇ ਸਾਰੇ?
ਹਾਂ ਠੀਕ ਨੇ ਘਰੇ ਤਾਂ ਸਾਰੇ।
ਤੂੰ ਤੇਰੇ ਵੀਰੇ ਨੂੰ ਅੱਡ ਹੋਣ ਦੀ ਗੱਲ ਕਰੀ ਸੀ?
ਹਾਂ ਕਰੀ ਸੀ, ਵੀਰੇ ਨਾਲ ਤਾਂ ਨਹੀਂ ਕਰੀ ਸੀ, ਇਹਨਾਂ ਨਾਲ ਹੀ ਕਰੀ ਸੀ।
ਕਮਲੀ ਹੋਈ ਐ ਤੂੰ?
ਮੰਨ ਗਏ ਵੀਰ?
3 ਮਹੀਨੇ ਤੇਰੇ ਵਿਆਹ ਨੂੰ ਹੋਏ ਨੇ, ਲੋਕ ਕੀ ਕਹਿਣਗੇ ਪੁੱਤ? ਚੱਲ ਮੈਂ ਗਲਤੀ ਮੰਨਦੀ ਆ, ਐ ਨਾ ਕਰ, ਅੱਡ ਨਾ ਹੋ, ਸੱਤ ਦੂਰ ਨਾ ਜਾ।
ਨਾ ਜਿਹੜੇ ਆਹ ਲੱਛਣ ਹੁਣ ਫੜੇ ਨੇ, ਪਹਿਲਾਂ ਹੀ ਮੰਨ ਜਾਂਦੀ।
ਨਹੀਂ ਮੈਂ ਤਾਂ ਕੁਛ ਕਿਹਾ ਹੀ ਨਹੀਂ ਸੋਨੂੰ, ਮੈਂ ਤਾਂ ਐਂ ਕਹਿੰਦੀ ਵੀ ਦੱਸ ਕੇ ਵਗ ਜਾਂਦੇ।
ਨਾ ਦੱਸ ਕੇ ਜਾਣ ਨੂੰ ਅਸੀਂ ਨਿਆਣੇ ਆਂਗੇ ਵੀ ਅਸੀਂ ਦੱਸ ਕੇ ਜਾਇਆ ਕਰੀ ਸਾਰੇ ਕਿਤੇ।
ਮੈਨੂੰ ਫਿਕਰ ਹੋ ਜਾਂਦੀ ਐ।
ਅੱਛਾ।
ਹਾਂ।
ਚੱਲ ਕੋਈ ਨਾ ਭਾਈ, ਅੱਗੇ ਤੋਂ ਦੱਸ ਕੇ ਵਗ ਜਾ ਕਰਾਂਗੇ।
ਹਾਂ, ਇਹੋ ਜਿਹੀ ਗੱਲ ਨਹੀਂ ਕਰਦੇ ਹੁੰਦੇ ਬੋਲੀ। ਮਸਾਂ ਤਾਂ ਆਪਾਂ ਦਰਾਣੀ ਜਠਾਣੀ, ਆਪਾਂ ਤਾਂ ਏਕਾ ਰੱਖਣਾ, ਲੋਕ ਕਹਿਣ ਵੀ ਹਾਂ ਇਹਨਾਂ ਦਾ ਇੱਕ ਹੈ। ਹੈਂ, ਕਿੱਥੇ ਆਪਾਂ ਪਾੜ ਗਈਆਂ।
ਅੱਛਾ।
ਹਾਂ, ਤੂੰ ਕੰਮ ਨਾ ਕਰਿਆ ਕਰ, ਕੋਈ ਨਾ, ਤੂੰ ਆਪਦਾ ਬਣਾ ਲਿਆ ਕਰ ਆਹ ਰੀਲਾਂ ਰੂਲਾਂ। ਕੰਮ ਦੀ ਕੀ ਗੱਲ ਹੈ, ਕੰਮ ਤਾਂ ਮੈਂ ਆਪੇ ਹੀ ਕਰ ਲਿਆ ਕਰੂੰ, ਗੋਹੇ ਕੂੜੇ ਵਾਲੀ ਲੱਗੀ ਹੋਈ ਹੈ।
ਗੱਲ ਤਾਂ ਵੈਸੇ ਠੀਕ ਹੈ। ਹਾਂ, ਕੰਮ ਕੁਮ ਮੈਨੂੰ ਆਉਂਦਾ ਹੀ ਨਹੀਂ, ਕਰੂੰਗੀ ਮੈਂ।
ਹੂੰ। ਚੱਲ ਕੋਈ ਨਾ, ਮੈਂ ਤੈਨੂੰ ਹੌਲੀ ਹੌਲੀ ਸਿਖਾ ਦੂੰਗੀ, ਹਜੇ ਤੂੰ ਰੀਲਾਂ ਰੂਲਾਂ ਬਣਾ ਲਿਆ ਕਰ। ਜਦੋਂ ਤੇਰਾ ਮਨ ਹੋਇਆ, ਤੂੰ ਮੈਨੂੰ ਆਪ ਕਹਿਤਾ ਵੀ ਮੈਨੂੰ ਚਾਹ ਬਣਾਉਣੀ ਸਿਖਾ ਦੇ, ਉਦੋਂ ਚਾਹ ਬਣਾਉਣੀ ਸਿਖਾ ਦੂੰ। ਜਦੋਂ ਤੂੰ ਕਹਿਤਾ ਰੋਟੀ ਬਣਾਉਣੀ ਸਿਖਾ ਦੇ, ਉਦੋਂ ਰੋਟੀ ਬਣਾਉਣੀ ਸਿਖਾ ਦੂੰ। ਜਦੋਂ ਤੂੰ ਕਹੇਂਗੀ ਮੈਂ ਤੈਨੂੰ ਉਦੋਂ ਸਿਖਾ ਦੂੰ, ਠੀਕ ਹੈ?
ਹਾਂ, ਕੋਈ ਨਹੀਂ, ਸਿੱਖ ਲੂੰਗੀ, ਹਾਲੇ ਤਾਂ ਮੇਰਾ ਜੀ ਨਹੀਂ ਪਰ।
ਚੱਲ ਕੋਈ ਨਾ, ਜਦੋਂ ਤੇਰਾ ਜੀ ਕਰੂ ਉਦੋਂ ਸਿੱਖ ਲਈ। ਤੇ ਤੂੰ ਉਹ ਇੱਧਰ ਨੂੰ ਕੱਖ ਪੱਟਦੇ ਨੇ।
ਵੀਰਾ ਕਿੱਧਰ ਗਿਆ?
ਤੇ ਤੂੰ ਮੈਨੂੰ ਸੂਟ ਵੀ ਨੀ ਦਿਖਾਏ ਹੈਗੇ ਜਿਹੜੇ ਲੈ ਕੇ ਆਈ ਆ।
ਸੂਟ ਤਾਂ ਲਿਆਂਦੇ ਹੀ ਨਹੀਂ ਸੀ ਅਸੀਂ।
ਹੋਰ ਕੀ ਲੈ ਕੇ ਆਂਦਾ ਸੀ?
ਅਸੀਂ ਤਾਂ ਏਅਰਿੰਗਸ ਲੈ ਕੇ ਆਏ ਸੀ, ਸੂਟ ਤਾਂ ਕੋਈ ਪਸੰਦ ਨਹੀਂ ਆਇਆ ਮੈਨੂੰ।
ਅੱਛਾ, ਗੋਲਡ ਦੇ?
ਨਾ ਨਾ, ਦੂਜੀ ਲੈ ਕੇ ਆਏ ਸੀ ਗੋਲਡ ਦੇ। ਨਾ, 5000 ਦੇ ਗੋਲਡ ਦੇ ਆਉਂਦੇ ਨੇ?
ਨਾ ਮਹਾ ਕੀ ਇਹ ਸੁਨਿਆਰ ਨਾਲ ਹੁਣ ਇਹਨੂੰ ਪਤਾ ਹੀ ਹੈ, ਮਹਾ ਧਾਰ ਕਰਿਆ ਆਇਆ ਹੋਵੇ। ਚੱਲ ਮੈਂ ਤਾਂ ਉਹ ਵੀ ਨਹੀਂ ਕਹਿੰਦੀ, ਫਿਰ ਕੀ ਹੋ ਗਿਆ ਜੇ ਗੋਲਡ ਦੇ ਲਿਆਉਂਦੇ।
ਨਾ ਨਾ, ਤਾਂ ਸਿੰਪਲ ਹੀ ਲੈ ਕੇ ਆਏ ਸੀ, ਹਲੇ ਤਾਂ ਲਿਆਵਾਂਗੇ ਗੋਲਡ ਦੇ ਵੀ। ਹੁਣ ਤਾਂ ਐਂ ਸੀ ਮੈਂ ਅੱਡ ਹੋ ਕੇ ਲੈ ਕੇ ਆਉਂਗੀ।
ਅੱਛਾ। ਨਾ, ਇਹੀ ਜੀ ਗੱਲ ਨਾ ਕਰੀ ਚੰਗਾ। ਪਾਗਲ ਐ ਤੂੰ, ਪਾਗਲ ਹੋਈ ਐ ਤੂੰ? ਬੰਦੇ ਵੜ ਕੇ ਮਰ ਜਾਂਦੇ ਹੁੰਦੇ ਨੇ ਇਹੋ ਜਿਹੀਆਂ ਗੱਲਾਂ ਤੀਵੀਆਂ ਦੀ ਮਾੜੀ ਮਾੜੀ ਲੜਾਈ ਤੇ।
ਕੋਈ ਨਹੀਂ, ਚੱਲ ਦੇਖ ਲਾਂਗੇ।
ਹਾਂ ਚੱਲ ਠੀਕ ਐ, ਦੱਸ ਦੇ ਸਬਜ਼ੀ ਕਾਦੀ ਬਣਾਵਾਂ ਸ਼ਾਮ ਨੂੰ?
ਸਬਜ਼ੀ ਤਾਂ ਕੋਈ ਮਰਜ਼ੀ ਬਣਾ ਲਿਓ, ਪਹਿਲਾਂ ਤਾਂ ਮੈਨੂੰ ਚਾਹ ਬਣਾ ਕੇ ਲਿਆ ਦਿਓ, ਸਿਰ ਦੁਖੀ ਜਾਂਦਾ ਮੇਰਾ।
ਹਾਂ ਲਿਆ ਦਿੰਨੀ ਆ, ਲਿਆ ਦਿੰਨੀ ਆ, ਤੂੰ ਬਣਾ ਲੈ ਰੀਲਾਂ, ਲਿਆਉਣੀ ਆ।
ਲੈ, ਇਹਦੇ ਤਾਂ ਰੰਗ ਹੀ ਬਦਲੇ ਫਿਰਦੇ ਨੇ। ਹਾਲੇ ਤਾਂ ਮੈਂ ਅੱਡ ਹੋਣ ਦੀ ਗੱਲ ਹੀ ਕਰੀ ਸੀ, ਇਹ ਤਾਂ ਮਿੰਟ 'ਚ ਹੀ ਬਦਲ ਗਈ। ਐ ਠੰਡੀ ਹੋਈ ਪਈ ਹੈਗੀ। ਚੱਲ ਵਧੀਆ, ਇਹੀ ਭਾਲਦੀ ਸੀ ਮੈਂ ਤਾਂ, ਹੋਰ ਮੈਨੂੰ ਕੀ ਚਾਹੀਦਾ। ਬਾਕੀ ਆ ਜਾਣ ਦੇ ਇਹਨੂੰ। ਇਹਨੂੰ ਕੀ ਲੱਗਦਾ ਇਹਦੇ ਐਡੇ ਕੁ ਚਲਿੱਤਰਾਂ ਤੋਂ ਮੈਂ ਅੱਡ ਹੋਣਾ ਛੱਡ ਦੂੰਗੀ? ਆਉਣ ਦੇ, ਅੱਡ ਤਾਂ ਇਹ ਕਿਵੇਂ ਨਹੀਂ ਹੋਊਗਾ, ਇਹਦੀ ਕਿਚ ਕਿਚ ਥੋੜਾ ਸੁਣੂੰਗੀ ਮੈਂ। ਵੈਸੇ ਕਿਵੇਂ ਬਦਲੀ ਫਿਰਦੀ ਸੀ, ਨਜ਼ਾਰਾ ਆ ਗਿਆ ਦੇਖ ਕੇ।